ਗੱਭਰੂ ਤੇ ਮਟਿਆਰ ਦੀ ਜਾਣੀ ਤੂੰ ਤੂੰ ਮੈਂ ਮੈਂ ਹੋ ਗਈ, ਤੇ ਤੂੰ ਤੂੰ ਮੈਂ ਮੈਂ ਤੋਂ ਬਾਅਦ ਮੈਂ ਮੈਂ ਤੂੰ ਤੂੰ ਹੋ ਗਈ, ਜਾਣੀ ਲੜਾਈ ਵੱਧ ਗਈ। ਤੇ ਛੇ ਨਿਆਣੇ, ਘਰ ਵਾਲੀ ਕਹਿੰਦੀ ਐਂ ਕਰ ਤਿੰਨ ਜਿਹੜੇ ਮਰਜ਼ੀ ਰੱਖ ਲਾ ਚੁਣ ਕੇ, ਤੇ ਤੇ ਤਿੰਨ ਮੈਨੂੰ ਦੇ, ਕਹਿੰਦੀ ਅੱਜ ਤੋਂ ਬਾਅਦ ਆਪਣੀ ਉੱਕੋ ਹੀ ਬਾਈ। ਐਦਾਂ ਦੀ ਕੁਝ ਗੱਲ ਸੁਣਦੀ ਕਿਰਪਾ ਕਰਨ ਗਾਣਾ ਕੀ ਅੱਜ।
ਵੇ ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਵੇ ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਵੇ ਬਸ ਅੱਜ ਤੋਂ ਨਾ ਬਾਅਦ ਰੱਖੀ ਚਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀ ਚਾਕ ਮੱਖਣਾ। ਵੇ ਮੈਂ ਪੇਕਿਆਂ ਨੂੰ ਚੱਲੀ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ। ਵੇ ਮੈਂ ਪੇਕਿਆਂ ਨੂੰ ਚੱਲੀ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ। ਵੇ ਮੈਂ ਪੇਕਿਆਂ ਨੂੰ ਚੱਲੀ। ਵੇ
ਆ ਨਿੱਤ ਹੀ ਡਰਾਉਂਦੀ ਰਹਿੰਦੀ ਜਾਨੀ ਹੱਥ ਜਾਣੀ, ਆ ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਜਾਣੀ। ਹਾਂ ਨਿੱਤ ਹੀ ਡਰਾਉਂਦੀ ਰਹਿੰਦੀ ਜਾਨੀ ਹੱਥ ਜਾਣੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਜਾਣੀ। ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਉਹ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਹਾਂ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਹਾਏ
ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਵੇ ਪਤਾ ਲੱਗੂ ਉਦੋਂ ਜਦੋਂ ਪਏ ਗੋਦੀ ਚੱਕਣੇ। ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਵੇ ਪਤਾ ਲੱਗੂ ਉਦੋਂ ਜਦੋਂ ਪਏ ਗੋਦੀ ਚੱਕਣੇ। ਤੇਰਾ ਥੋੜੇ ਹੀ ਦਿਨਾਂ ਚ ਪੈ ਜੂ ਡਾਟ ਮੱਖਣਾ, ਤੇਰਾ ਥੋੜੇ ਹੀ ਦਿਨਾਂ ਚ ਪੈ ਜੂ ਡਾਟ ਮੱਖਣਾ। ਵੇ ਮੈਂ ਪੇਕਿਆਂ ਨੂੰ ਚੱਲੀ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ। ਵੇ ਮੈਂ ਪੇਕਿਆਂ ਨੂੰ ਚੱਲੀ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ। ਵੇ ਪੇਕਿਆਂ ਨੂੰ ਚੱਲੀ ਵੇ।
ਕਹਿੰਦੀ ਛੇ ਨੇ ਜਵਾਕ, ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਪਏ ਗੋਦੀ ਚੱਕਣੇ। ਓ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ, ਆਹ ਰੋਡੇ ਜਿਹਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨਹੀਂ। ਆ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ, ਆਓ ਆਪਦੇ ਰੋਡੇ ਜਿਹਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨਹੀਂ। ਜੇ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਜੇ ਕਹੀਏ ਨੂੰ ਦਿੰਦਾ ਰੋਡੇ ਤੇ ਹੈ ਕਿਆ? ਅੱਛਾ ਤੇਰੇ ਦੇ ਹੈ, ਸਿੱਧਾ ਮੋੜ ਨਹੀਂ ਦੇਣਾ। ਕਹਿੰਦੀ ਮੇਰੇ ਦੇ ਹੈ, ਮੇਰੇ ਵਿੱਚ ਮੈਂ ਵੀ ਸਿੱਧਾ ਮੋੜ ਨਹੀਂ ਦਿੰਦੀ ਤੈਨੂੰ। ਇਸੇ ਗੱਲ ਤੋਂ ਇੱਕ ਗੱਲ ਯਾਦ ਆ ਗਈ, ਗੱਲਾਂ ਉਹਦੇ ਬਹੁਤ ਸੁਣਾਈਆਂ ਮੈਂ ਨਾ, ਗੱਲ ਯਾਦ ਆ ਗਈ। ਤੁਹਾਨੂੰ ਪਤਾ ਕਈ ਬੰਦੇ ਵੀ ਅੜਬ ਹੁੰਦੇ ਆ, ਕਈ ਜਨਾਨੀਆਂ ਵੀ ਅੜਬ ਹੁੰਦੀਆਂ, ਜਿਹੜੇ ਜਾਣੀ ਕਿ ਉਹਨਾਂ ਨੂੰ ਸਿੱਧਾ ਕੰਮ ਕਰੀ ਵੀ ਆਹ ਕਰਦੀ, ਨਹੀਂ ਮੈਂ ਨਹੀਂ ਕਰਨਾ, ਤੇ ਜਾਣੀ ਕਿ ਐਦਾਂ ਵੀ ਹੁੰਦਾ ਨਾ। ਤੇ ਕਈ ਬੰਦੇ ਚਲਾਕ ਹੁੰਦੇ, ਭੇਤ ਪਾ ਜਾਂਦੇ ਆ ਵੀ ਜਨਾਨੀ ਕਿੱਦਾਂ ਦੀ। ਜੇ ਉਹਨੂੰ ਕਹਿੰਦਾ ਵੀ ਸਿੱਧਾ ਕੰਮ ਕਰਨਾ ਹੈ, ਵੀ ਆ ਮੇਰੇ ਕੱਪੜੇ ਧੋ ਦੀ, ਮੈਂ ਨਹੀਂ ਧੋਂਦੀ ਧੋਂਦੀ, ਤੇ ਦੂਜੇ ਦਿਨ ਕਹਿਣਾ ਆ ਮੇਰੇ ਅੱਜ ਕੱਪੜੇ ਨਾ ਧੋਈ, ਉਹ ਉਹਨਾਂ ਪ੍ਰੈਸ ਕੀਤੇ ਪਏ ਹੋਣਗੇ। ਉਹ ਬੰਦੇ ਨੇ ਜਾਣੀ ਆਈ ਕਿ ਜਨਾਨੀ ਅੜਬ ਸੀਗੀ, ਉਹ ਏਦਾਂ ਹੀ ਕਰਦੀ ਜੀ, ਪੁੱਠੀ ਗੱਲ ਕਰਦੀ ਵੀ ਜੇ ਉਹਨੇ ਕਹਿਣਾ ਵੀ ਕੰਮ ਕਰਦੀ, ਉਹ ਕਹਿੰਦਾ ਨਹੀਂ ਕਰਦੀ। ਜੇ ਉਹਨੇ ਕਹਿਣਾ ਨਹੀਂ ਕਰਨਾ, ਫਿਰ ਉਹ ਕਰਕੇ ਦਿੰਦੀ। ਫਿਰ ਉਹ ਹਿਸਾਬ 'ਚ ਆ ਗਿਆ ਵੀ ਯਾਰ ਵੀ ਜਿੱਦਾਂ ਵੀ ਠੀਕ ਹੈ। ਤੇ ਬਾਅਦ ਚ ਨੂੰ ਦੁਖੀ ਤਾਂ ਸੀਗਾ ਹੀ, ਕਹਿੰਦਾ ਯਾਰ ਤੂੰ ਖੜਾ ਕਿੱਦਾਂ ਛੁਡਾਈਏ। ਉਹਨੇ ਸਕੀਮ ਲਾਈ, ਇੱਕ ਸਕੀਮ ਲਾਈ, ਕਹਿੰਦਾ ਤੇਰੇ ਪੇਕਿਆਂ ਤੋਂ ਕਹਿੰਦਾ ਫੋਨ ਆਇਆ ਤੇ ਕਹਿੰਦਾ ਕਹਿੰਦਾ ਤੇਰੇ ਪੇਕੇ ਜਾਣਾ, ਤੇ ਨਾਲ ਦੀ ਦਰਿਆ ਵਗਦਾ ਸੀ, ਜਿਵੇਂ ਆਪਣਾ ਦਰਿਆ ਵਗੀ ਜਾਂਦਾ, ਤੇ ਉਹਦਾ ਉਹਦਾ ਉੱਤੋਂ ਘੁੰਮ ਕੇ ਆਉਣਾ ਪੈਂਦਾ ਪੁਲ ਤੋਂ। ਤੇ ਕਹਿੰਦਾ ਵੀ ਤੇਰਾ ਤੇਰਾ ਡੈਡੀ ਪਤਾ ਕੀ ਕਹਿੰਦਾ ਸੀ? ਕਹਿੰਦਾ ਸੀ ਕਹਿੰਦਾ ਵੀ ਸੜਕੇ ਸੜਕ ਆਉਣਾ ਤੇ ਦਰਿਆ ਦੇ ਵਿੱਚ ਦੀ ਨਹੀਂ ਆਉਣਾ। ਕਹਿੰਦੀ ਵੱਡਾ ਸਿਆਣਾ, ਸੜਕੇ ਸੜਕ ਨਾ ਕਿਤੇ ਦਰਿਆ ਦੇ ਵਿੱਚ ਦੀ ਚੱਲਾਂਗੇ। ਉਹਨੂੰ ਉਹ ਭਾਲਦਾ ਸੀ ਇਦਾਂ ਵੀ ਦਰਿਆ ਵਿੱਚ ਦੀ ਚੱਲਾਂਗੇ। ਕਹਿੰਦਾ ਚੱਲ ਠੀਕ ਹੈ। ਤੇ ਕਹਿੰਦਾ ਅੱਛਾ ਗੱਲ ਸੁਣ, ਵੀ ਉਹ ਜਦੋਂ ਬੋਤੇ ਬੋਤਾ ਤੋਰ ਲਿਆ ਉਹਨਾਂ ਨੇ, ਬੋਤੇ ਦੇ ਜਿੱਦਾਂ ਤੋਰ ਕੇ ਤੇ ਦਰਿਆ ਵਿੱਚ ਦੀ ਜਦੋਂ ਕੱਢਣ ਲੱਗੇ ਬੋਤੇ ਨੂੰ, ਕਹਿੰਦਾ ਨਾ ਤੇਰੀ ਮੰਮੀ ਪਤਾ ਕਹਿੰਦੀ ਸੀ, ਕਹਿੰਦੀ ਸੀ ਪੁੱਤ ਐਂ ਕਰੀ ਵੀ ਮੇਰੀ ਧੀ ਨੂੰ ਆਪਣਾ ਬੋਤੇ ਦੇ ਉੱਤੇ ਬਿਠਾ ਲਈ ਤੇ ਆਪ ਪੂਛ ਫੜ ਲਈ। ਕਹਿੰਦੀ ਅੱਛਾ, ਕਹਿੰਦੀ ਇੰਨਾ ਸਿਆਣਾ ਤੂੰ ਹੈਂ, ਕਹਿੰਦੀ ਤੂੰ ਉੱਤੇ ਬੈਠ ਮੈਂ ਪੂਛ ਫੜੂੰਗੀ। ਜਦੋਂ ਵਿਚਾਲੇ ਜੇ ਜਾ ਵੜੇ ਨਾ, ਕਹਿੰਦਾ ਛੱਡੀ, ਕਹਿੰਦਾ ਛੱਡੀ ਨਾ, ਕਹਿੰਦਾ ਕਹਿੰਦੀ ਅੱਛਾ ਅੱਛਾ ਜ਼ਿਆਦਾ ਹੀ ਸਿਆਣਾ ਹੋ ਗਿਆ ਹੈਂ, ਕਹਿੰਦੀ ਛੱਡੂੰਗੀ ਮੈਂ ਨਾ, ਛੱਡਤੀ ਪੂਛ, ਰੁੜ ਗਿਆ, ਰੁੜ ਗਈ, ਰੁੜ ਗਈ। ਜਦੋਂ ਬਾਅਦ ਰੁੜ ਗਈ ਇੱਧਰ ਨੂੰ, ਪਾਣੀ ਐ ਨੂੰ ਵਗਦਾ ਸੀ ਤੇ ਕੰਜਰ ਦਾ ਦੂਜੇ ਪਾਸੇ ਭਾਲਦਾ ਫਿਰੇ। ਲੋਕ ਕਹਿੰਦੇ ਬਈ ਕੀ ਹੋ ਗਿਆ? ਕਹਿੰਦਾ ਯਾਰ ਮੇਰੇ ਘਰ ਵਾਲੀ ਰੁੜ ਗਈ, ਮੈਂ ਉਹਨੂੰ ਲੱਭਦਾ ਫਿਰਦਾ। ਤੇ ਕਹਿੰਦਾ ਕੰਜਰ ਦਾ ਦੂਜੇ ਪਾਸੇ ਲੱਭ, ਪਾਣੀ ਤਾਂ ਇੱਧਰ ਨੂੰ ਜਾਂਦਾ। ਕਹਿੰਦਾ ਨਹੀਂ ਬਈ ਉਹ ਪੁੱਠੀ ਸੀ, ਕਹਿੰਦਾ ਇੱਧਰ ਹੀ ਗਈ ਹੋਣੀ। ਐ ਕਰਕੇ ਕਈ ਵਾਰੀ ਸਿਸਟਮ ਸਰ ਉਹ ਤਾਂ ਅੱਜ ਤਾਂ ਤੂੰ ਆਪ ਹੀ ਗੱਲ ਦੇ ਥੱਲੇ ਆ ਗਿਆ। ਪਰ ਨਹੀਂ, ਗੁੱਸਾ ਨਹੀਂ ਕਰਨਾ, ਇਹ ਕਮੇਡੀਆਂ ਜਿੱਦਾਂ ਬਣਾਈਆਂ ਹੁਣ ਲੋਕਾਂ ਦੀਆਂ ਗੱਲਾਂ। ਇੱਕ ਤਾੜੀ ਮਾਰ ਦੇ ਪਲੀਜ਼।
ਆ ਹੀ ਗਿਆ ਰੋਡ। ਓਏ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ, ਆ ਰੋਡੇ ਜਿਹਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨਹੀਂ। ਜੇ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਜੇ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਆ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਹੇ ਚੱਕਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ੍ਹ ਤੂੰ ਸੋਹਣੀਏ। ਆ ਵੇਖ ਕੇ ਨੰਬਰ ਸਾਡਾ ਕੱਟ ਦਿੰਨੀ ਐ, ਰਿਸੀਵਰ ਜਾਂ ਚੱਕ ਪਾਸੇ ਰੱਖ ਦਿੰਨੀ ਐ। ਹਾਂ ਵੇਖ ਕੇ ਨੰਬਰ ਸਾਡਾ ਕੱਟ ਦਿੰਨੀ ਐ, ਰਿਸੀਵਰ ਜਾਂ ਚੱਕ ਪਾਸੇ ਰੱਖ ਦਿੰਨੀ ਐ। ਆ ਜਾਉਣੇ ਅਸੀਂ ਬਹੁਤ ਮਾੜੇ ਜੂਨੀ ਅੱਜ ਕੱਲ੍ਹ ਤੂੰ ਸੋਹਣੀਏ। ਚੱਕਦੀ ਨਾ ਆਰੇ ਸੁਣਦੀ ਨਾ, ਆ ਚੱਕਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ੍ਹ ਤੂੰ ਸੋਹਣੀਏ। ਸੁਣਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ੍ਹ ਤੂੰ ਸੋਹਣੀਏ। ਹਾਏ
ਬੇਬੇ ਕਹਿੰਦੀ ਮੁੰਡਾ ਕੌਣ ਫੋਨ ਕਰਦਾ, ਗੱਲਾਂ ਗੱਲਾਂ ਵਿੱਚ ਵੀ ਰਫੀਆ ਲੜਦਾ। ਬੇਬੇ ਕਹਿੰਦੀ ਮੁੰਡਾ ਕੌਣ ਫੋਨ ਕਰਦਾ, ਗੱਲਾਂ ਗੱਲਾਂ ਵਿੱਚ ਵੀ ਰਵੀਆ ਲੜਦਾ। ਮੈਂ ਵੀ ਐਵੇਂ ਤੰਗ ਆ ਸੀ ਜੂਨ ਤੋਂ, ਸਾਡੇ ਘਰ ਵੇ ਸੋਹਣਿਆ। ਪੈਂਦੀ ਆ ਲੜਾਈ, ਪੈਂਦੀ ਆ ਲੜਾਈ, ਪੈਂਦੀ ਆ ਲੜਾਈ ਤੇਰੇ ਫੋਨ ਤੋਂ, ਸਾਡੇ ਘਰ ਵੇ ਸੋਹਣਿਆ। ਹਾਏ ਪੈਂਦੀ ਆ ਲੜਾਈ ਤੇਰੇ ਫੋਨ ਤੋਂ, ਸਾਡੇ ਘਰ ਵੇ ਸੋਹਣਿਆ ਵੇ।
ਹੈਲੋ, ਕਿੱਧਰ ਗਏ ਆਪਣੇ ਦੂਜੇ ਮਿਊਜ਼ਿਕ ਡਾਇਰੈਕਟਰ? ਇੱਥੇ ਹੀ ਹੈ ਨਾ? ਸਾਂਝ ਲਿਆ ਬਈ ਸਟੇਜ ਤੇ। ਕਿੱਥੇ ਬਾਈ? ਹਾਂ ਆ ਜਾ ਕਾਕਾ।
ਵੇ ਛੋੜਿਆਂ ਚ ਹੋ ਗਏ ਦਿਲ ਦਿਲ ਸੋਹਣੀਏ, ਆ ਲੱਭ ਕੇ ਬਹਾਨਾ ਕੋਈ ਮਿਲ ਸੋਹਣੀਏ। ਵੇ ਛੋੜਿਆਂ ਚ ਹੋ ਗਏ ਦਿਲ ਦਿਲ ਸੋਹਣੀਏ, ਆ ਲੱਭ ਕੇ ਬਹਾਨਾ ਕੋਈ ਮਿਲ ਸੋਹਣੀਏ। ਬਈ ਹਾਸਿਆਂ ਦੀ ਵਿਗੜੀ ਆ ਟੋਣੀ ਅੱਜ ਕੱਲ ਤੂੰ ਸੋਹਣੀਏ। ਚੱਕਦੀ ਨਾ ਹਨੀ ਕਰਦੀ ਨਾ, ਚੱਕਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ ਤੂੰ ਸੋਹਣੀਏ। ਸੁਣਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ ਤੂੰ ਸੋਹਣੀਏ। ਹਾਏ
ਐਸ ਗਮ ਚ ਉਦਾਸ ਰਵਾਂ ਦਿਨ ਸਾਰਾ ਵੇ, ਸ਼ਰੀਫ ਗੁੱਸਣਾ ਤੂੰ ਹੋਇਆ ਕਰ ਦਿਲਦਾਰ ਵੇ। ਐਸ ਗਮ ਚ ਉਦਾਸ ਰਵਾਂ ਦਿਨ ਸਾਰਾ ਵੇ, ਸ਼ਰੀਫ ਗੁੱਸਣਾ ਤੂੰ ਹੋਇਆ ਕਰ ਦਿਲਦਾਰ ਵੇ। ਨਾ ਨਿਕਲੇ ਪਿਆਰ ਤੇਰਾ ਖੂਨ ਚੋਂ ਸਾਡੇ ਘਰ ਵੇ ਸੋਹਣਿਆ। ਪੈਂਦੀ ਆ ਲੜਾਈ, ਪੈਂਦੀ ਆ ਲੜਾਈ, ਪੈਂਦੀ ਆ ਲੜਾਈ ਤੇਰੇ ਫੋਨ ਤੋਂ ਸਾਡੇ ਘਰ ਵੇ ਸੋਹਣਿਆ। ਹਾਏ ਪੈਂਦੀ ਆ ਲੜਾਈ ਤੇਰੇ ਫੋਨ ਤੋਂ ਸਾਡੇ ਘਰ ਵੇ ਸੋਹਣਿਆ।
ਬਾ ਚੱਕਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ ਤੂੰ ਸੋਹਣੀਏ।
ਪੈਂਦੀ ਆ ਲੜਾਈ ਤੇਰੇ ਫੋਨ ਤੋਂ ਸਾਡੇ ਘਰ ਵੇ ਸੋਹਣਿਆ।
ਆ ਚੱਕਦੀ ਨਾ ਮਿੱਤਰਾਂ ਦਾ ਫੋਨ ਨੀ ਅੱਜ ਕੱਲ ਤੂੰ ਸੋਹਣੀਏ।